ਇਹ ਬਣੀਆਂ ਨਵੀਆਂ ਪੁਲੀਆਂ ਤੇ ਬਾਈ ਨੂੰ ਲੱਗਿਆ ਵੀ ਕਿਤੇ ਮਜ਼ਬੂਤ ਹੋਊਗੀ, ਹਨਾ? ਐਂ ਲੱਗਿਆ ਬਾਈ ਨੂੰ? ਹੈਂ ਬਾਈ ਨੂੰ ਐਂ ਲੱਗਿਆ ਭਮੱਕੜਾ?
ਔਰ ਪੱਥਰ ਵੇਖ ਤੂੰ, ਜੋ ਚੱਕ ਤੇ ਫੱਟੇ ਉੜ ਕੇ ਜਮੇ ਨਾਲ ਲਾਤਾ ਕੰਮ।
ਪੰਜ ਤਾਂ ਸਾਰੇ ਵੜ ਗਿਆ ਏ। ਇਹ ਯਾਰ ਪੱਥਰ ਮਜ਼ਬੂਤ ਨਹੀਂ ਬਾਈ ਯਾਰ, ਤੁਹਾਡੀ ਮਜ਼ਬੂਤ। अरे मजबूती नहीं है यार।
ਇਹ ਸਰਕਾਰ ਨੇ ਭੇਜਿਆ ਸੀ ਚੈੱਕ ਕਰਨ ਵਾਸਤੇ ਇਹ।
ये चेक करने के लिए भेजा था यार।
ਚੜਾਓ ਕਿਤੇ ਖਾਲੇ ਉੱਤੇ, ਵੇਖੋ ਪੱਕੇ ਆ ਕਿ ਕੱਚੇ ਆ।
यार, ये तो सारा ट्रक ही बीच ਵੜ ਗਿਆ, बड़ा नुकसान हो गया भाई का यार।
ਇਹ ਤਾਂ ਤੜਕੇ ਖੜਾ, ਤੜਕੇ ਸਾਫ਼ ਹੋਇਆ।
ये स्टार्ट ਕਾਹਤੋਂ ਖੜਾ? ਵੜ ਗਿਆ ਵਿਚਾਰਾ ਦਾ ਸਾਰਾ ਹੀ। ਅੰਦਰ ਬੈਠੇ ਹੈਗੇ, ਸੁੱਤੇ ਪਏ ਹੋਣੇ ਆ। ਤੇ ਇੱਧਰ ਵੇਖਾ ਨਾਲ ਪੈ ਰਿਹਾ ਹੈਗਾ ਤੇ ਟਰੱਕ ਸਾਰੇ ਪ੍ਰੈਸ਼ਰ ਪ੍ਰੂਸ਼ਰ ਸਾਰਾ ਹੀ ਵੜ ਗਿਆ।
ਪੁਲੀਆਂ ਹਜੇ ਕੱਚੀਆਂ ਸੀ ਹਨਾ।
ਪੁਲੀ ਕੱਚੀ ਆ ਜੇ ਯਾਰ। ਆਹ ਵੇਖਾਂ, ਉਵੇਂ ਤਾਂ ਪਈ ਆ ਇਹ ਲੁੱਕ ਜੀ। ਆਹ ਵੇ, ਕੱਚੀ ਆ ਜੇ।
ਕੱਚੀ ਸੀ ਹਜੇ, ਸਰਾਏ ਪਾਈ ਜਾਂਦੇ ਆ।
ਤੇਰੀ ਨੂੰ ਇਹਦਾ ਟਾਇਰ ਵੀ ਪਾਟੂਗਾ ਯਾਰ। ਆਹ ਵੇਖੋ, ਆਹ ਲੱਗ ਗਿਆ ਜੁਗਾੜਮੈਂਟ ਜਿਹਾ ਥੱਲੇ ਦਾ। ਪੜਾਕਾ ਵੀ ਨਾ ਮਾਰਦੇ ਭੈਣ ਚੋ, ਗਰਮੀ ਹੈਗੀ ਆ। ਸਟਾਰਟ ਹੀ ਥੱਲੇ ਖੜੇ ਆ ਬਾਈ। ਬਹੁਤ ਨੁਕਸਾਨ ਹੋ ਗਿਆ। ਟਰੱਕ ਵੜ ਗਿਆ ਸਾਰਾ ਵਿੱਚ। ਬਾਈ ਏਸੀ ਛੱਡ ਕੇ, ਏਸੀ ਕੈਬ ਆ ਨਾ ਮੈਨੂੰ ਲੱਗਦਾ ਨਾ, ਏਸੀ ਛੱਡ ਕੇ ਤਾਂ ਬੈਠਾ ਬਾਈ ਵਿੱਚ। ਬਾਈ ਸੋ ਪੁਲੀਆਂ ਹੈਗੀਆਂ ਨਵੀਆਂ ਤੇ ਤੁਸੀਂ ਨਾ ਟਪਾਇਆ ਕਰੋ, ਹਜੇ 10 ਕੁ ਦਿਨ ਦਾ ਟਾਈਮ ਦੇਣਾ ਚਾਹੀਦਾ ਨਾ। ਟਰੱਕ ਵੜ ਗਿਆ ਸਾਰੇ।
ਇਹ ਤਾਂ ਹੈ, ਇਹ ਹੁਣੇ ਤਾਂ ਬਣਾ ਕੇ ਗਏ ਵਿਚਾਰੇ।
ਹਾਲੇ ਤਾਂ ਯਾਰ ਟਰੈਕਟਰ ਖਾਲੀ ਨਹੀਂ ਲੰਘਦਾ ਯਾਰ, ਤੁਸੀਂ ਤਾਂ ਸਾਰਾ ਹੀ ਧੱਸ ਗਿਆ ਵਿੱਚ। 18 ਟਾਇਰਾਂ ਤੇ ਫੁੱਲ ਲੋਡ। ਮਜ਼ਬੂਤ ਨਹੀਂ ਹਲੇ ਯਾਰ ਨਾ, ਕੱਚਾ ਕੰਮ।
ਕੱਚਾ ਕੰਮ ਆ। ਉਹ 200।
ਇਹ ਤਾਂ ਯਾਰ ਸਰੀਆ ਹੀ ਬੜਾ ਮਾੜਾ ਪਾਇਆ ਯਾਰ ਹਨਾ। ਨਹੀਂ, ਸਰੀਆ ਮਜ਼ਬੂਤ ਆ ਪਰ ਹਨਾ ਯਾਰ ਕਿ ਆਹ ਚੀਜ਼ ਛੋਟੀ ਆ, ਕੀ ਭਮੱਕੜਾ।
ਕੱਚਾ ਸੀ ਕੰਮ ਬਈ, ਹਜੇ ਕੱਚਾ ਸੀਗਾ।
ਕੱਚਾ ਸੀ?
ਕੱਚਾ ਸੀਗਾ ਹਜੇ।
ਟਾਇਰ ਟੂਰ ਤਾਂ ਬਚ ਗਏ ਨਾ ਵਿਚਾਰੇ।
ਟਾਇਰ ਬਚ ਗਏ, ਇੱਕ ਘਰੇ ਵੀ ਆਣੇ, ਜ਼ੋਰ ਵੀ ਲਾਇਆ।
ਹਾਂ, ਤੇ ਜ਼ੋਰ ਲਾਉਂਦਾ ਪਿਛਲੇ ਵੜ ਜਾਂਦੇ।
ਆਹ ਵੇ, ਮੂਸੇ ਵਾਲੇ ਦਾ ਨੰਬਰ ਲਿਖਿਆ ਉੱਤੇ।
295।
ਹਾਂ। ਇਹਨੇ ਤਾਂ ਇੰਡਸਟਰੀ ਲਾਤੀ ਆ ਤੇ ਫਿਰ ਵੀ ਪੁਲੀ ਆ।
ਹੋਰ ਚਲੋ ਬਈ, ਆਪਾਂ ਚੱਲੀਏ, ਆਪਦਾ ਯੱਕਾ ਕੱਟੀਏ।